ਸਤਿ ਸ਼੍ਰੀ ਅਕਾਲ ਜੀ। ਮੌਨਸੂਨ ਦੀ ਜਲਦੀ ਜਿਹੜੀ ਦਸਤਕ ਹੋਣ ਜਾ ਰਹੀ ਹੈ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਵਿੱਚ, ਤਾਂ ਜਲਦੀ ਜਿਹੜਾ ਮੌਨਸੂਨ ਦਾ ਪਹਿਲਾ ਜਿਹੜਾ ਮੀਂਹ ਪਹੁੰਚਣ ਜਾ ਰਿਹਾ ਹੈ ਤੇ ਕਾਫੀ ਖੇਤਰਾਂ ਵਿੱਚ ਇਸ ਦਾ ਪ੍ਰਭਾਵ ਵੇਖਣ ਨੂੰ ਮਿਲੇਗਾ। ਤੇ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਪੰਜਾਬ ਦੇ ਭਾਵੇਂ ਪੱਛਮੀ ਸਰਹੱਦੀ ਇਲਾਕੇ ਹੋਣ, ਭਾਵੇਂ ਪੂਰਬੀ ਖੇਤਰ ਹੋਣ, ਭਾਵੇਂ ਦੱਖਣੀ ਖੇਤਰ ਹੋਣ, ਭਾਵੇਂ ਹਰਿਆਣਾ ਦੇ ਖੇਤਰ ਹੋਣ, ਰਾਜਸਥਾਨ ਦੇ ਖੇਤਰ ਹੋਣ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। 20 ਤੋਂ ਲੈ ਕੇ 24 ਜੂਨ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਘੱਟ ਮੀਂਹ ਦੇ ਆਸਾਰ ਰਹਿਣਗੇ। ਤਾਂ ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੀਆਂ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਅੱਜ 20 ਜੂਨ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਪੰਜਾਬ ਦੇ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਜਾਂ ਹਰਿਆਣਾ ਦੇ ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਪੰਜਾਬ ਦੇ ਹਰਿਆਣਾ ਦੇ ਜਾਂ ਹਰਿਆਣਾ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ ਜਾਂ ਪੱਛਮੀ ਯੂਪੀ, ਦਿੱਲੀ ਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਅੱਜ ਠੀਕ ਠਾਕ ਹੈ। ਤੇ ਕੱਲ੍ਹ 21 ਜੂਨ ਨੂੰ ਜਿਹੜਾ ਆਪਾਂ ਗੱਲ ਕਰੀਏ ਸਿਸਟਮ ਦਾ ਜਿਹੜਾ ਆਪਾਂ ਗੱਲ ਕਰੀਏ ਸ਼ੁਰੂ ਹੋਣ ਦੇ ਆਸਾਰ ਨੇ। ਕੱਲ੍ਹ ਤੋਂ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਪੰਜਾਬ ਦੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਯਾਨੀ ਕਿ ਉੱਤਰ ਪੂਰਬੀ ਇਲਾਕੇ ਜਾਂ ਪਹਾੜਾਂ ਵਾਲੀ ਸਾਈਡ ਦੇ ਇਲਾਕੇ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੱਛਮੀ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਹੋ ਗਏ, ਹਰਿਆਣਾ ਦੇ ਕੁਝ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਯਾਨੀ ਕਿ ਕੱਲ੍ਹ ਵੀ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। 21 ਜੂਨ ਨੂੰ ਵੀ ਕੁਝ ਖੇਤਰਾਂ ਵਿੱਚ ਆਸਾਰ ਰਹਿਣਗੇ। ਜ਼ਿਆਦਾਤਰ ਮੌਸਮ ਕੱਲ੍ਹ ਵੀ ਠੀਕ ਠਾਕ ਰਹਿਣ ਦੇ ਆਸਾਰ ਨੇ। 20 ਤੇ 21 ਜੂਨ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ। ਕੱਲ੍ਹ ਤੋਂ ਜਿਹੜਾ ਸਿਸਟਮ ਸ਼ੁਰੂ ਹੋ ਜਾਏਗਾ, ਯਾਨੀ ਕਿ 21 ਤੋਂ ਲੈ ਕੇ, ਠੀਕ ਹੈ, 24 ਜੂਨ ਦੇ ਵਿਚਾਲੇ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਪੰਜਾਬ ਦੇ ਕਾਫੀ ਖੇਤਰ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚਣ ਦੇ ਆਸਾਰ ਨੇ। 22, 23, 24, ਠੀਕ ਹੈ, ਇੱਕ ਦਿਨ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ, ਯਾਨੀ ਕਿ 22, 23, 24 ਜੂਨ ਦੇ ਵਿਚਾਲੇ ਇੱਕ ਦੋ ਵਾਰ ਹੋ ਸਕਦਾ ਟੁੱਟਵੇਂ ਤੌਰ ਤੇ ਮੀਂਹ ਰਹਿ ਸਕਦਾ, ਯਾਨੀ ਕਿ ਇੱਕ ਵਾਰ ਹੋ ਸਕਦਾ ਕਾਫੀ ਖੇਤਰ ਇਸ ਪ੍ਰਭਾਵਿਤ ਹੋ ਸਕਦੇ, ਯਾਨੀ ਕਿ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਵੱਡੇ ਤੌਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰੇਗਾ। ਹਲਕੇ ਤੋਂ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲਣਗੀਆਂ। ਕੁਝ ਇਲਾਕੇ ਇਹੋ ਜਿਹੇ ਵੀ ਹੋਣਗੇ ਜਿੱਥੇ ਭਾਰੀ ਤੋਂ ਅਤੀ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਯਾਨੀ ਕਿ ਅਗਲੇ ਜਿਹੜੇ 25 ਤੋਂ ਲੈ ਕੇ 30 ਜੂਨ, ਉਸ ਜੁਲਾਈ ਦੇ ਪਹਿਲੇ ਹਫ਼ਤੇ ਵੀ ਕਾਫੀ ਖੇਤਰਾਂ ਵਿੱਚ ਦੋ ਜਾਂ ਤਿੰਨ ਜਾਂ ਤਿੰਨ ਚਾਰ ਵਾਰ ਮੀਂਹ ਦੇ ਆਸਾਰ ਰਹਿਣਗੇ। ਵੱਡੇ ਪੱਧਰ ਤੇ ਜਿਹੜਾ ਪ੍ਰਭਾਵਿਤ ਕਰ ਸਕਦਾ। ਮੌਨਸੂਨ ਦੀ ਜਿਹੜੀ ਦਸਤਕ ਹੋਣ ਜਾ ਰਹੀ 21, 22 ਜੂਨ ਨੂੰ ਜਿਹੜਾ ਮੌਨਸੂਨ ਦਾ ਪਹਿਲਾ ਮੀਂਹ ਪੈਣ ਜਾ ਰਿਹਾ 22, 23 ਤੋਂ ਲੈ ਕੇ, ਠੀਕ ਹੈ, 24, 25 ਜੂਨ ਦੇ ਵਿਚਾਲੇ ਜਿਹੜੇ ਕਾਫੀ ਖੇਤਰਾਂ ਵਿੱਚ ਮੌਨਸੂਨ ਦਾ ਪਹਿਲਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਉਸ ਤੋਂ ਬਾਅਦ ਮੌਨਸੂਨ ਆਪਾਂ ਗੱਲ ਕਰੀਏ ਜੂਨ ਦੇ ਐਂਡਲੇ ਹਫ਼ਤੇ ਹੋ ਗਿਆ ਤੇ ਜੁਲਾਈ ਦੇ ਵਿੱਚ ਆਮ ਨਾਲ ਜਿਹੜੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ ਤੇ ਇਸ ਵਾਰ ਹੋ ਸਕਦਾ ਹੜ੍ਹ ਵਰਗੀ ਜਿਹੜੀ ਸਥਿਤੀ ਬਣ ਸਕਦੀ। ਵਾਹਿਗੁਰੂ ਪਰਮਾਤਮਾ ਮਿਹਰ ਕਰੇ, ਠੀਕ ਹੈ, ਇਹੋ ਜਿਹੀ ਸਥਿਤੀ ਨਾ ਬਣੇ। ਤਾਂ ਬਾਕੀ 22 ਤੋਂ ਲੈ ਕੇ, ਠੀਕ ਹੈ, 24 ਜੂਨ ਦੇ ਵਿਚਾਲੇ ਇੱਕ ਵਾਰ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ। ਵੱਡੇ ਪੱਧਰ ਤੇ ਮੀਂਹ ਜਿਹੜਾ ਪ੍ਰਭਾਵਿਤ ਕਰ ਸਕਦਾ, ਭਾਵੇਂ ਪੱਛਮੀ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਹੋਵੇ, ਫਰੀਦਕੋਟ ਹੋਵੇ, ਮੁਕਤਸਰ ਹੋਵੇ, ਫਾਜ਼ਿਲਕਾ ਤੋਂ ਲੈ ਕੇ, ਠੀਕ, ਅੰਮ੍ਰਿਤਸਰ, ਤਰਨਤਾਰਨ ਹੋਵੇ, ਜਲੰਧਰ, ਕਪੂਰਥਲਾ ਹੋਵੇ ਜਾਂ ਪੂਰਬੀ ਖੇਤਰ ਹੋਣ, ਪਠਾਨਕੋਟ, ਗੁਰਦਾਸਪੁਰ, ਉਸ ਤੋਂ ਬਾਅਦ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਪਟਿਆਲਾ, ਸੰਗਰੂਰ ਹੋਵੇ, ਮਾਨਸਾ, ਬਠਿੰਡਾ, ਬਰਨਾਲਾ ਜਾਂ ਇਸ ਦੇ ਨਾਲ ਲੱਗਦੇ ਖੇਤਰ ਹੋਣ, ਇਹਨਾਂ ਵਿੱਚ ਕਾਫੀ ਜਿਹੜੇ ਆਸਾਰ ਰਹਿਣਗੇ। ਤਾਂ ਉਸ ਤੋਂ ਬਾਅਦ ਬਾਕੀ ਜਿਹੜੇ ਸਿਰਸਾ, ਹਿਸਾਰ, ਫਤਿਹਾਬਾਦ, ਕੈਥਲ, ਕਰਨਾਲ, ਅੰਬਾਲਾ, ਪੰਚਕੂਲਾ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ ਹੋ ਗਿਆ, ਪੀਲੀਭੀਤ ਹੋ ਗਿਆ, ਬਾਕੀ ਜਿਹੜੇ ਪੱਛਮੀ ਯੂਪੀ ਦੇ ਖੇਤਰ ਹੋ ਗਏ ਜਾਂ ਯੂਪੀ ਦੇ ਕਾਫੀ ਖੇਤਰ ਹੋ ਗਏ, ਠੀਕ ਹੈ, ਸ਼੍ਰੀ ਗੰਗਾ ਨਗਰ। ਉਸ ਵਾਰ ਰਾਜਸਥਾਨ ਦੀ ਗੱਲ ਕਰੀਏ, ਸ਼੍ਰੀ ਗੰਗਾ ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਬੀਕਾਨੇਰ ਦੇ ਖੇਤਰ ਹੋ ਗਏ, ਚੂਰੂ ਹੋ ਗਿਆ, ਸੰਗਰੀਆ ਦੇ ਖੇਤਰ ਹੋ ਗਏ, ਠੀਕ ਹੈ, ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ। ਯਾਨੀ ਕਿ ਜੂਨ ਦੇ ਜਿਹੜੇ ਦਿਨ ਰਹਿ ਗਏ ਨੇ 10-12 ਦਿਨ, ਠੀਕ ਹੈ, ਇਸ ਵਿੱਚ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ ਕਾਫੀ ਵੱਡੇ ਪੱਧਰ ਤੇ। ਦੋ ਜਾਂ ਤਿੰਨ ਵਾਰ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚਣ ਦੇ ਆਸਾਰ ਨੇ, ਜੋ ਕਿ ਕਾਫੀ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਜਿਹੜਾ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਹਲਕੇ ਤੋਂ ਦਰਮਿਆਨੇ, ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਭਾਰੀ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਅੱਜ 20 ਤੇ ਕੱਲ੍ਹ 21 ਜੂਨ ਨੂੰ ਹੁੰਮਸ ਇਸ ਤਰ੍ਹਾਂ ਹੀ ਬਰਕਰਾਰ ਰਹਿ ਸਕਦੀ ਹੈ। ਤੇ ਉਸ ਤੋਂ ਬਾਅਦ ਅੱਜ ਤੇ ਕੱਲ੍ਹ ਟੈਂਪਰੇਚਰ ਹੋ ਸਕਦੇ ਥੋੜ੍ਹੇ ਵੱਧ ਜਾਣ। ਤੇ ਉਸ ਤੋਂ ਬਾਅਦ 22 ਤੋਂ ਲੈ ਕੇ, ਠੀਕ ਹੈ, ਅਗਲੇ ਜਿਹੜੇ ਸਿਸਟਮ ਲੱਗਣੇ ਨੇ 22 ਤੋਂ ਲੈ ਕੇ ਐਂਡਲੇ ਜੂਨ ਤੱਕ ਤੇ ਜੁਲਾਈ ਦੇ ਪਹਿਲੇ ਹਫ਼ਤੇ ਟੈਂਪਰੇਚਰ ਵਿੱਚ ਕਾਫੀ ਜਿਹੜੀ ਗਿਰਾਵਟ ਵੇਖਣ ਨੂੰ ਮਿਲੇਗੀ, ਯਾਨੀ 31, 32 ਤੋਂ ਲੈ ਕੇ 36, 37, 38 ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ 20, 21 ਜੂਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ, ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਤਾਂ 21, 22 ਜੂਨ ਤੋਂ ਲੈ ਕੇ, ਠੀਕ ਹੈ, 24, 25 ਜੂਨ ਦੇ ਵਿਚਾਲੇ, ਯਾਨੀ ਕਿ ਮੇਨ 22 ਤੋਂ ਲੈ ਕੇ 24, 25 ਜੂਨ ਦੇ ਵਿਚਾਲੇ ਇੱਕ ਵਾਰ ਕਾਫੀ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।